ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਜਿਹੜਾ ਮੈਂ ਤੁਹਾਡੇ ਲਈ ਡਿਜ਼ਾਈਨ ਲੈ ਕੇ ਆਈ ਹਾਂ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਬਹੁਤ ਹੀ ਜ਼ਿਆਦਾ ਆਸਾਨ ਹੋਊਗਾ, ਠੀਕ ਹੈ। ਪਹਿਲਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਇਸ ਤਰ੍ਹਾਂ ਬਾਰਡਰ ਬਣਾ ਲੈਣਾ। ਦੇਖੋ, ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਹੋਵੇ। ਚਾਹੇ ਤੁਸੀਂ ਇਸ ਤਰ੍ਹਾਂ ਦੋ ਉਲਟੇ ਕੁੰਡੇ, ਦੋ ਸਿੱਧੇ ਕੁੰਡਿਆਂ ਦੇ ਇਸ ਤਰ੍ਹਾਂ ਦਾ ਬਣਾ ਸਕਦੇ ਹੋ, ਚਾਹੇ ਇੱਕ ਕੁੰਡਾ ਉਲਟਾ ਇੱਕ ਸਿੱਧਾ, ਚਾਹੇ ਡਿਜ਼ਾਈਨਰ ਬਾਰਡਰ ਬਣਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ। ਪਰ ਜੇਕਰ ਆਪਾਂ ਇਸ ਤਰ੍ਹਾਂ ਦਾ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਇਸ ਤਰ੍ਹਾਂ ਦਾ ਬਾਰਡਰ ਬਣਾਵਾਂਗੇ ਤਾਂ ਜਿਹੜਾ ਬਹੁਤ ਹੀ ਸੋਹਣਾ ਲੱਗਦਾ ਇਸ ਡਿਜ਼ਾਈਨ ਵਾਸਤੇ। ਤਾਂ ਮੈਂ ਇਸ ਤਰ੍ਹਾਂ ਇਹ ਡਿਜ਼ਾਈਨ ਬਣਾਇਆ, ਦੋ ਉਲਟੇ ਦੋ ਸਿੱਧੇ, ਦੋ ਉਲਟੇ ਦੋ ਸਿੱਧੇ ਕੁੰਡੇ, ਠੀਕ ਹੈ। ਇਸ ਤਰ੍ਹਾਂ ਉਲਟੇ ਪਾਸੋਂ ਦਿਖਾਈ ਦਿੰਦਾ ਹੈ। ਤੇ ਜਦੋਂ ਆਪਾਂ ਡਿਜ਼ਾਈਨ ਨੂੰ ਸ਼ੁਰੂ ਕਰਨਾ, ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਚਾਰ ਦੇ ਮਲਟੀਪਲ ਦੋ ਕੁੰਡੇ ਆਪਾਂ ਵਾਧੂ ਰੱਖਣੇ ਇਸ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਦੇਖੋ ਜਿਵੇਂ ਦੋ ਚਾਰ, ਚਾਰ ਕੁੰਡੇ ਹੋ ਗਏ, ਚਾਰ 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 ਚਾਰ, ਲਾਸਟ ਤੇ ਦੋ ਕੁੰਡੇ ਵਾਧੂ ਰੱਖ ਲੈਣੇ, ਤਾਂ ਆਪਣਾ ਜਿਹੜਾ ਡਿਜ਼ਾਈਨ ਆ ਸੈੱਟ ਹੋ ਜਾਂਦਾ। ਚਾਰ ਦੇ ਮਲਟੀਪਲ ਮਤਲਬ ਦੋ ਕੁੰਡੇ ਵਾਧੂ ਲੈਣੇ ਆ। ਤੇ ਜੇਕਰ ਆਪਣੇ ਕੁੰਡੇ ਇਸ ਤਰ੍ਹਾਂ ਦੇ ਇਸ ਤਰ੍ਹਾਂ ਆਏ ਹੋਣਗੇ, ਦੇਖੋ ਜਿਵੇਂ ਦੋ ਇੱਧਰ ਉਲਟੇ ਆਏ ਆ ਸਟਾਰਟਿੰਗ 'ਚ ਤੇ ਦੋ ਲਾਸਟ ਤੇ, ਤੇ ਇਹ ਆਪਣੇ ਡਿਜ਼ਾਈਨ ਵਾਸਤੇ ਜਿਹੜੇ ਬਹੁਤ ਹੀ ਵਧੀਆ ਰਹਿਣਗੇ, ਠੀਕ ਹੈ। ਇਸੇ ਤਰ੍ਹਾਂ ਤੁਸੀਂ ਜੇਕਰ ਬਾਰਡਰ ਬਣਾ ਰਹੇ ਹੋ ਤਾਂ ਇਸ ਤਰ੍ਹਾਂ ਕੁੰਡੇ ਰੱਖਣੇ ਆ, ਸਟਾਰਟਿੰਗ ਵਿੱਚ ਵੀ ਦੋ ਉਲਟੇ ਆਉਣ ਤੇ ਲਾਸਟ ਤੇ ਵੀ ਦੋ ਉਲਟੇ ਆਉਣ। ਜੇਕਰ ਤੁਸੀਂ ਹੋਰ ਤਰੀਕੇ ਨਾਲ ਮਤਲਬ ਹੋਰ ਤਰ੍ਹਾਂ ਦਾ ਬਾਰਡਰ ਬਣਾਇਆ ਤਾਂ ਫਿਰ ਤੁਸੀਂ ਜਿਸ ਤਰ੍ਹਾਂ ਵੀ ਮਰਜ਼ੀ ਮਤਲਬ ਬਣਾ ਸਕਦੇ ਹੋ, ਤੇ ਪਰ ਪਹਿਲੀ ਸਿਲਾਈ ਜਿਹੜੀ ਡਿਜ਼ਾਈਨ ਦੀ ਉਹ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ। ਦੇਖੋ, ਦੋ ਕੁੰਡੇ ਬਣਾਵਾਂਗੇ ਆਪਾਂ ਉਲਟੇ, ਉਸ ਤੋਂ ਬਾਅਦ ਥ੍ਰੈਡ ਕਰਾਂਗੇ ਪਿੱਛੇ। ਚਾਰ ਕੁੰਡਿਆਂ ਦਾ ਡਿਜ਼ਾਈਨ ਹੈ, ਇੱਕ ਬਣਾਵਾਂਗੇ ਸਿੱਧਾ, ਥ੍ਰੈਡ ਕਰਾਂਗੇ ਅੱਗੇ, ਇੱਕ ਬਣਾਵਾਂਗੇ ਫੇਰ ਸਿੱਧਾ, ਚਾਰ ਕੁੰਡੇ ਹੋ ਗਏ ਆਪਣੇ, ਦੋ ਉਲਟੇ। ਹੁਣ ਆਪਾਂ ਇਸ ਤਰ੍ਹਾਂ ਦਾ ਬਾਰਡਰ ਬਣਾਇਆ ਸੀ, ਦੋ ਉਲਟੇ ਦੋ ਸਿੱਧੇ, ਤਾਂ ਉਲਟੇ ਕੁੰਡਿਆਂ ਉੱਪਰ ਆਪਣੇ ਉਲਟੇ ਕੁੰਡੇ ਆ ਗਏ, ਸਿੱਧੇ ਕੁੰਡਿਆਂ ਉੱਪਰ ਆਪਣੇ ਸਿੱਧੇ ਕੁੰਡੇ ਆ ਗਏ, ਠੀਕ ਹੈ। ਫੇਰ ਦੁਬਾਰਾ ਉਸੇ ਤਰ੍ਹਾਂ ਸ਼ੁਰੂ, ਦੋ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਸਿੱਧਾ, ਚਾਰ ਕੁੰਡੇ ਹੋ ਗਏ, ਠੀਕ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਦੋ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ। ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਣਾ। ਫਿਰ ਦੋ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਸਿੱਧਾ, ਥ੍ਰੈਡ ਅੱਗੇ, ਇੱਕ ਸਿੱਧਾ, ਫਿਰ ਅੱਗੇ ਉਸੇ ਤਰ੍ਹਾਂ ਦੋ ਉਲਟੇ, ਇੱਕ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ। ਚਾਰ ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੈ। ਲਾਸਟ ਤੇ ਫੇਰ ਉਸੇ ਤਰ੍ਹਾਂ ਉਲਟੇ ਕੁੰਡਿਆਂ ਉੱਪਰ ਆਪਣੇ ਉਲਟੇ ਕੁੰਡੇ ਆ ਗਏ, ਠੀਕ ਹੈ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਬਣਾਵਾਂਗੇ ਆਪਾਂ ਉਲਟ ਪਾਸੇ ਤੋਂ। ਜਿਹੜੇ ਕੁੰਡੇ ਉਧਰ ਉਲਟੇ ਆ ਤੇ ਇੱਧਰ ਆਪਾਂ ਬਣਾਵਾਂਗੇ ਸਿੱਧੇ, ਦੋ ਕੁੰਡੇ ਸਿੱਧੇ, ਥ੍ਰੈਡ ਕਰਾਂਗੇ ਅੱਗੇ। ਹੁਣ ਜਿਹੜੇ ਇਹ ਤਿੰਨ ਕੁੰਡੇ, ਇੱਕ ਆਪਣਾ ਜਾਲੀ ਵਾਲਾ ਜੋ ਥ੍ਰੈਡ ਅੱਗੇ ਕਰਦੇ ਆ ਆਪਾਂ ਜਾਲੀ ਬਣਾਉਂਦੇ ਆ, ਠੀਕ ਹੈ। ਇਹ ਤਿੰਨ ਕੁੰਡੇ ਆਉਣਗੇ ਉਲਟੇ, ਇੱਕ, ਦੋ, ਤਿੰਨ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਇਸ ਤਰ੍ਹਾਂ ਦਾ ਜਦੋਂ ਆਪਾਂ ਬਾਰਡਰ ਬਣਾਇਆ ਹੋਊਗਾ ਤਾਂ ਦੇਖੋ ਆਪਾਂ ਆਰਾਮ ਨਾਲ ਸਿੱਧੇ ਕੁੰਡਿਆਂ ਉੱਪਰ ਸਿੱਧੇ ਕੁੰਡੇ ਬਣਾਵਾਂਗੇ, ਦੋ ਸਿੱਧੇ, ਥ੍ਰੈਡ ਅੱਗੇ, ਇਹ ਤਿੰਨ ਕੁੰਡੇ ਉਲਟੇ ਆ ਜਾਣਗੇ, ਠੀਕ ਹੈ। ਇਸ ਤਰ੍ਹਾਂ ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਤਿੰਨ ਉਲਟੇ, ਦੋ ਕੁੰਡੇ ਸਿੱਧੇ, ਤਿੰਨ ਉਲਟੇ। ਦੂਸਰੀ ਸਿਲਾਈ ਉਲਟ ਪਾਸੇ ਤੋਂ ਸਾਰੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਇਸ ਤਰ੍ਹਾਂ ਲਾਸਟ ਤੇ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ ਆ ਗਏ। ਦੋ ਸਿਲਾਈਆਂ ਕੰਪਲੀਟ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ। ਤੀਸਰੀ ਸਿਲਾਈ ਆਊਗੀ ਸਿੱਧੇ ਪਾਸੇ ਤੋਂ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੀਸਰੀ ਸਿਲਾਈ ਆਪਣੇ ਡਿਜ਼ਾਈਨ ਦੀ, ਜਿਹੜੇ ਕੁੰਡੇ ਆਪਣੇ ਦੋ ਉਲਟੇ ਰੱਖੇ ਆ ਉਹ ਤਾਂ ਆਪਾਂ ਉਲਟੇ ਹੀ ਬਣਾਉਣੇ ਆ। ਇਸ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜੇ ਆਪਣੇ ਤਿੰਨ ਕੁੰਡੇ ਆ, ਇੱਕ ਆਪਣਾ ਜਾਲੀ ਵਾਲਾ, ਇੱਥੇ ਜਾਲੀ ਬਣਦੀ ਹੈ, ਠੀਕ ਹੈ। ਪਹਿਲਾਂ ਜਿਹੜਾ ਸਿੱਧਾ ਕੁੰਡਾ ਇਹਨੂੰ ਆਪਾਂ ਸਲਿੱਪ ਕਰਨਾ ਇਸ ਤਰ੍ਹਾਂ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਇਸ ਤਰ੍ਹਾਂ ਸਲਿੱਪ ਕਰ ਲੈਣਾ, ਠੀਕ ਹੈ। ਫਿਰ ਇੱਕ ਆਪਣਾ ਇਹ ਜਾਲੀ ਵਾਲਾ ਤੇ ਇੱਕ ਦੂਸਰਾ, ਦੋਨੇ ਕੁੰਡੇ ਸਿੱਧੇ ਬਣਾ ਲੈਣੇ ਹੈ। ਹੁਣ ਦੇਖੋ ਇੱਥੇ ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣੇ ਸੀ, ਇੱਕ ਕੁੰਡਾ ਆਪਣੇ ਕੋਲ ਵੱਧ ਗਿਆ ਸੀ, ਤਾਂ ਜਿਹੜਾ ਸਲਿੱਪ ਕੀਤਾ ਕੁੰਡਾ ਇਹਨਾਂ ਕੁੰਡਿਆਂ ਦੇ ਉੱਪਰ ਦੀ ਆਪਾਂ ਇਸ ਤਰ੍ਹਾਂ ਸੁੱਟ ਦੇਣਾ। ਦੋ ਕੁੰਡਿਆਂ ਦੇ ਦੋ ਕੁੰਡੇ ਰਹਿ ਗਏ, ਠੀਕ ਹੈ ਆਪਣੇ। ਦੁਬਾਰਾ ਫੇਰ ਉਸੇ ਤਰ੍ਹਾਂ ਜਿਹੜੇ ਦੋ ਕੁੰਡੇ ਉਲਟੇ ਆ ਇਹ ਆਪਾਂ ਉਲਟੇ ਬਣਾਵਾਂਗੇ, ਥ੍ਰੈਡ ਕਰਾਂਗੇ ਪਿੱਛੇ। ਹੁਣ ਦੇਖੋ ਇਹ ਕੁੰਡਾ ਕਰਾਂਗੇ ਸਲਿੱਪ, ਇਹ ਦੋ ਕੁੰਡੇ ਬਣਾਵਾਂਗੇ ਸਿੱਧੇ, ਠੀਕ ਹੈ। ਇਸ ਤਰ੍ਹਾਂ ਸਲਿੱਪ ਕੀਤਾ ਕੁੰਡਾ ਇਹਨਾਂ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਕਰਾਂਗੇ ਸਲਿੱਪ, ਦੋ ਕੁੰਡੇ ਬਣਾਵਾਂਗੇ ਇਸ ਤਰ੍ਹਾਂ ਸਿੱਧੇ। ਸਲਿੱਪ ਕੀਤਾ ਕੁੰਡਾ ਇਹਨਾਂ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਫਿਰ ਅੱਗੇ ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਇੱਕ ਕੁੰਡਾ ਕਰਾਂਗੇ ਸਲਿੱਪ, ਦੋ ਬਣਾਵਾਂਗੇ ਸਿੱਧੇ। ਸਲਿੱਪ ਕੀਤਾ ਕੁੰਡਾ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਇਹ ਕੁੰਡਾ ਸਲਿੱਪ, ਇਹ ਦੋ ਸਿੱਧੇ। ਸਲਿੱਪ ਕੀਤਾ ਕੁੰਡਾ ਇਹਨਾਂ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦੇਣਾ। ਫਿਰ ਉਸੇ ਤਰ੍ਹਾਂ ਉਲਟੇ ਕੁੰਡਿਆਂ ਉੱਪਰ ਉਲਟੇ ਇਸ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਲਿੱਪ, ਦੋ ਕੁੰਡੇ ਸਿੱਧੇ। ਸਲਿੱਪ ਕੀਤਾ ਕੁੰਡਾ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ, ਥ੍ਰੈਡ ਕਰਾਂਗੇ ਅੱਗੇ ਲਾਸਟ ਤੇ ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ ਆ ਗਏ, ਠੀਕ ਹੈ। ਇਸ ਤਰ੍ਹਾਂ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਡਿਜ਼ਾਈਨ ਦੀ, ਜਿਹੜੇ ਉਧਰ ਦੋ ਕੁੰਡੇ ਉਲਟੇ ਇੱਧਰ ਆਪਾਂ ਬਣਾਵਾਂਗੇ ਸਿੱਧੇ ਇਸ ਤਰ੍ਹਾਂ, ਠੀਕ ਹੈ। ਠੀਕ ਹੈ, ਥ੍ਰੈਡ ਕਰਾਂਗੇ ਅੱਗੇ। ਹੁਣ ਪਹਿਲਾਂ ਆਪਣੇ ਇੱਥੇ ਕੋਲ ਤਿੰਨ ਕੁੰਡੇ ਉਲਟੇ ਆਉਂਦੇ ਸੀ, ਤਾਂ ਹੁਣ ਆਪਣੇ ਕੋਲ ਦੋ ਰਹਿ ਗਏ। ਉਸੇ ਤਰ੍ਹਾਂ ਦੋ ਉਲਟੇ ਇਸ ਤਰ੍ਹਾਂ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ। ਚੌਥੀ ਤੇ ਲਾਸਟ ਸਿਲਾਈ ਡਿਜ਼ਾਈਨ ਦੀ ਇਸੇ ਤਰ੍ਹਾਂ ਬਣਾਵਾਂਗੇ ਆਪਾਂ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਲਾਸਟ ਤੇ ਉਸੇ ਤਰ੍ਹਾਂ ਸਿੱਧੇ, ਠੀਕ ਹੈ। ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਅੱਗੇ ਅੱਗੇ ਬਣਾਉਂਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ। ਥੋੜ੍ਹਾ ਜਿਹਾ ਡਿਜ਼ਾਈਨ ਮੈਂ ਤੁਹਾਨੂੰ ਇਹ ਬਣਾ ਕੇ ਦਿਖਾਉਣੀ ਹੈ, ਠੀਕ ਹੈ। ਇਹੀ ਚਾਰ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਨੀਆਂ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ। ਲਓ ਜੀ ਦੇਖੋ, ਇੱਥੇ ਤਿੰਨ ਵਾਰ ਡਿਜ਼ਾਈਨ ਰਿਪੀਟ ਹੋ ਗਿਆ ਤੇ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ, ਠੀਕ ਹੈ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।